ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਹੈ, ਹੁਣ ਅਸੀਂ ਕਿੱਥੇ ਜਾਈਏ? ਸੜਕਾਂ ਪਰ ਰੁਲੀਏ? ਬਾਂਹ ਛੱਡ, ਬਾਂਹ ਛੱਡ, ਬਾਂਹ ਛੱਡ, ਬਾਂਹ ਛੱਡ। ਮੇਰੇ ਤੇ ਪੈ ਗਈ ਆਪਣਾ ਹਿਸਾਬ ਨਾਲ। ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ। ਮੇਰੇ ਮੈਂ ਪੰਜ ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ। ਬਾਂਹ ਛੱਡ, ਬਾਂਹ ਛੱਡ, ਬਾਂਹ ਛੱਡ, ਬਾਂਹ ਛੱਡ। ਮੇਰੇ ਤੇ ਪੈ ਗਈ ਆਪਣਾ ਹਿਸਾਬ ਨਾਲ। ਬਾਂਹ ਛੱਡ।
भेज दूंगी। अरे यार, भेज दूंगी तेरे को अंदर। मैडम, भेज देंगे आपको।
ਫਿਰ ਵੀ ਭੇਜਣਾ ਹੈ।
भेजेंगे, बिल्कुल भेजेंगे, लेकिन एक
ਭੇਜੋ। ਬਾਂਹ ਛੱਡ, ਬਾਂਹ ਛੱਡ, ਬਾਂਹ ਛੱਡਣੀ ਫਿਰ ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਨਾਲ।
क्या हिसाब?
ਬਾਂਹ ਛੱਡ, ਬਾਂਹ ਛੱਡਣੀ।
छोड़ दो मैडम।
ਬਾਂਹ ਛੱਡ, ਗੇਟ ਖੋਲ ਖੋਲ, ਮੈਂ ਚੱਲਾਂ।
आ जाओ, चलो चलो चलो, प्लीज प्लीज आ जाओ। आपकी एंट्री कोई नहीं।
अब जे रोका तो फिर देख लेना।
बांह छੱਡ, भेज दूंगी। अरे यार, भेज दूंगी तेरे को अंदर। मैडम, भेज देंगे आपको।
ਫਿਰ ਵੀ ਭੇਜਣਾ ਹੈ।
भेजेंगे, बिल्कुल भेजेंगे, लेकिन एक
ਭੇਜੋ। ਬਾਂਹ ਛੱਡ, ਬਾਂਹ ਛੱਡ, ਬਾਂਹ ਛੱਡਣੀ ਫਿਰ ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਨਾਲ।
क्या हिसाब?
ਬਾਂਹ ਛੱਡ, ਬਾਂਹ ਛੱਡਣੀ।
छोड़ दो मैडम।
ਬਾਂਹ ਛੱਡ, ਗੇਟ ਖੋਲ ਖੋਲ, ਮੈਂ ਚੱਲਾਂ।
आ जाओ, चलो चलो चलो, प्लीज प्लीज आ जाओ। आपकी एंट्री कोई नहीं।
अब जे रोका तो फिर देख लेना।
ਤੁਹਾਨੂੰ ਹੋਸਟਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ।
ਨਹੀਂ ਜਾਣਦੇ ਰਹੇ। ਕਿਉਂ ਨਹੀਂ ਜਾਣਦੇ ਰਹੇ? ਪੁੱਛੋ ਇਹਨਾਂ ਨੂੰ।
ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ ਥੋੜਾ ਜਿਹਾ, ਦੇਖੋ ਇਹਨਾਂ ਦਾ ਵੀ ਆਈਡੀ ਕਾਰਡ ਆ।
I card ਵੀ ਹੈ, ਮੈਂ ਆਈ ਕਾਰਡ ਵੀ ਦਿਖਾ ਦਿੱਤਾ, ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣਦੇ ਰਹੇ। ਤੇ ਹੁਣ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲੇ ਜਾਊਂਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ ਰਹੇ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ ਹੁੰਦਾ। ਇਹ ਪਤਾ ਲੱਗਦਾ ਕਿ ਵਿਦਿਆਰਥੀਆਂ ਨਾਲ ਕਿੰਨਾ ਧੱਕਾ ਹੋ ਰਿਹਾ।
ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ, ਬਹੁਤ ਜ਼ਿਆਦਾ। ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਹੈ, ਹੁਣ ਅਸੀਂ ਕਿੱਥੇ ਜਾਈਏ? ਸੜਕਾਂ ਪਰ ਰੁਲੀਏ? ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ।
ਤੁਸੀਂ ਘਰ ਤੋਂ ਆਏ ਹੋ? ਕਿੱਥੋਂ ਕਿੱਥੋਂ
ਆਈ ਮੈਂ
ਕਿੱਥੋਂ, ਕਿਹੜੇ ਇਲਾਕੇ ਦੇ ਰਹਿਣ ਵਾਲੇ?
ਦੇ ਹੋ?
ਅਨੰਦਪੁਰ ਸਾਹਿਬ ਦੀ ਆ ਮੈਂ।
ਅਨੰਦਪੁਰ ਸਾਹਿਬ ਤੋਂ ਆਏ ਹੋ। ਸਵੇਰੇ ਚੱਲੇ ਹੋਵੋਗੇ ਉਰੇ ਆ ਕੇ ਫਿਰ ਤੁਹਾਨੂੰ।
ਹਾਂਜੀ, ਸਵੇਰ ਮੈਂ ਪੰਜ ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਤੇ ਕੀ ਕਰੇ ਕਿ ਮੇਨ ਗੇਟ ਖੋਲੇ ਜਾਊਗਾ, ਮੇਨ ਗੇਟ ਵੀ ਨਹੀਂ ਖੋਲ ਰਹੇ ਇਹ।
ਹੂੰ ਬਿਲਕੁਲ, ਤਾਂ ਜਿਹੇ ਦੇ ਵਿੱਚ ਹੁਣ ਵਿਦਿਆਰਥੀਆਂ ਤੇ ਵੀ ਪਾਬੰਦੀ ਲੱਗ ਗਈ ਆ। ਤਾਂ ਸਰ ਹੁਣ ਵਿਦਿਆਰਥੀਆਂ ਤੇ ਪਾਬੰਦੀ ਲਗਾ ਦਿੱਤੀ।
ਸਰ, ਤੁਸੀਂ ਤੁਸੀਂ ਸਟੂਡੈਂਟਸ ਨੂੰ ਵੀ ਨਹੀਂ ਲੰਘਾਓਗੇ ਜੀ?
ਆਈਡੀ ਕਾਰਡ ਆ, ਆਈਡੀ ਕਾਰਡ ਦਿਖਾਓ, ਆਈਡੀ ਕਾਰਡ।
ਇਹ ਕੁੜੀ ਕਹਿ ਰਹੀ ਹੈ ਮੈਂ ਅਨੰਦਪੁਰ ਸਾਹਿਬ ਤੋਂ ਆਈ ਹਾਂ, ਪੰਜ ਵਜੇ ਦੀ ਚੱਲੀ ਹੋਈ ਹਾਂ, ਅੰਦਰ ਉਹਦਾ ਹੋਸਟਲ, ਉਹਨੇ ਹੋਸਟਲ ਜਾਣਾ ਹੈ।
ਨਹੀਂ ਨਹੀਂ, ਕੋਈ
उनका कार्ड देख के हम जाने देंगे।
ਸਰ, ਉਹਨਾਂ ਕੋਲ
ਨਹੀਂ, ਦੇਖੋ, ਦਿਖਾ ਦਿਓ ਮੈਡਮ, ਕਾਰਡ ਦਿਖਾਓ।
जिनको जो यूनिवर्सिटी के, मैं इनसे बात ना करूं, मैं कर रहा हूं ना।
ਸਾਰਾ ਕਾਰਡ ਦੇਖ ਲਓ ਨਾ ਇਹਨਾਂ ਦਾ ਪਿਆ ਇਹਨਾਂ ਕੋਲ। ਕਰੋ ਕਰੋ, ਨਹੀਂ ਨਹੀਂ, ਮੈਂ ਕਿਉਂ
ਦੱਸੋ ਸਰ, ਦੱਸੋ।
We will take decision, ले लेंगे डिसीजन, ले लेंगे उसमें से हम।
ਹਾਂ
ਕਿੰਨੇ ਟਾਈਮ 'ਚ ਸਰ?
हाँ, अभी ले लेंगे।
ਬੱਚੀ ਬੱਚੀ ਰੋ ਰਹੀ ਹੈ ਸਰ ਇੱਥੇ ਖੜੀ ਹੋਈ।
जब जब आप यहाँ से हट जाओगे उसके बाद डिसीजन ले लेंगे।
ਡੇਢ ਦੋ ਘੰਟੇ ਹੋ ਗਏ।
ਸਰ, ਅਸੀਂ ਕਿਉਂ ਹਟਾਂਗੇ? ਅਸੀਂ ਦਿਖਾਵਾਂਗੇ ਨਾ ਸਾਰਾ ਕੁਝ।
ਹੈ ਤੁਹਾਡੇ ਕੋਲ ਹਦਾਇਤ ਹੈਗੀ ਹੈ
ਅਸੀਂ ਕਿਉਂ ਹਟਾਂਗੇ?
आपको जो आ,
ਇਸੇ ਤਰ੍ਹਾਂ ਨਹੀਂ ਵੀ ਆਇਡੈਂਟੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਰੋਕ ਲਓ? ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ, ਕੋਈ ਹਦਾਇਤ ਮਿਲੀ ਹੈ ਤੁਹਾਨੂੰ?
देख लेंगे हम इस चीज को।
ਤਾਂ ਬਿਲਕੁਲ ਇੱਕ ਵਾਰ ਫਿਰ ਹੰਗਾਮਾ ਜਿਹੜਾ ਦੋ ਨੰਬਰ
ਤਾਂ ਦੇਖੋ, ਮੀਡੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋਗੇ ਤਾਂ ਅਸੀਂ ਜਾਣ ਦੇਵਾਂਗੇ।
ਲਗਾਤਾਰ ਜਿੱਦ ਕਰ
ਇਹ ਮੀਡੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋ, ਫੇਰ ਅਸੀਂ ਜਾਣ ਦੇਵਾਂਗੇ। ਇਹ ਤਾਂ ਸਾਡੇ ਤੇ ਤਕਲੀਫ ਹੈ ਕਿ ਤੁਸੀਂ ਹਟੋ ਸਾਈਡ ਤੇ।
ਹਾਂਜੀ, ਸਾਨੂੰ ਪਿੱਛੇ ਨੂੰ ਕਰ ਰਹੇ ਨੇ।
ਅਸੀਂ ਫੇਰ ਤੁਸੀਂ ਲੰਘਾਓਗੇ ਜੀ ਜੇ ਅਸੀਂ ਹਟ ਜਾਂਗੇ? ਲੰਘਾਓਗੇ ਸਰ? ਲੰਘਾਓਗੇ ਜੇ ਅਸੀਂ ਹਟ ਜਾਂਗੇ ਜੀ? ਅਸੀਂ ਬੰਦ ਕਰ ਦਈਏ?
ਹੰਗਾਮਾ ਹੁੰਦਾ
ਬੰਦ ਕਰ ਦਈਏ, ਭੇਜ ਦਿਓਗੇ? ਹਾਂਜੀ,
ਇਹ ਨਜ਼ਰ ਆ ਰਹੀ ਹੈ। ਤਾਂ ਵੱਡੇ ਹੰਗਾਮੇ ਤੋਂ ਬਾਅਦ ਵੱਡੀ ਜਿੱਤ ਕਿ ਜਦੋਂ ਹੁਣ।
ਆ ਦੇਖੋ ਕਿ ਇਹ ਗੇਟ ਜਿਹੜਾ ਹੈ।